ਕੋਰਾ ਮੈਂ ਸਰਕਾਰੀ ਜੁਨੀਅਰ ਕੰਪੀਸ ਕੋਲ ਡੂਰੀਆਂ ਦੀ ਵਿਦਿਆਰਥਣਾਂ ਮੈਂ ਆਪਣੇ ਫਿਊਚਰ ਦੇ ਵਿੱਚ ਪੀਸੀਐਸ ਦੀ ਤਿਆਰੀ ਕਰਨਾ ਚਾਹੁੰਦੀ ਆ ਤੇ ਮੇਰੀ ਸਰਕਾਰ ਤੇ ਦਸਤਾਨੂ ਅਪੀਲ ਹੈ ਕਿ ਮੈਨੂੰ ਆਰਥਿਕ ਪੱਧਰ ਤੇ ਜਿਹੜੀ ਕਿਉਂਕਿ ਮੈਂ ਸਮਰਥਾਂ ਤੇ ਮੈਂ ਹਲਕਾ ਕਰਾਂਗੀ ਮੈਂ ਦਰਦੁਣੀ ਬਹੁਤ ਖੁਸ਼ੀ ਹੈ ਕਿ ਸਾਡੇ ਵਿਦਿਆਰਥੀ ਮਨਪ੍ਰੀਤ ਕੋੜ ਜਿਨੇ ਬਹੁਤ ਵਧੀਆ ਮਿਹਨਤ ਕੀਤੀ ਖੇਡਾਂ ਦੇ ਖੇਤਰ ਦੇ ਵਿੱਚ ਵੀ ਤੇ ਅੱਜ ਪੜਾਈ ਦੇ ਖੇਤਰ ਵਿੱਚ ਜਿਹੜਾ ਹੈਗਾ ਇਹਦਾ ਨਾਂ ਪੂਰੇ ਪੰਜਾਬ ਦੇ ਵਿੱਚ ਹੈ ਗਰਮੇ ਰੈਂਕ ਤੇ ਆਇਆ ਤੇ ਸੰਗਰੂਰ ਦੇ ਵਿੱਚ ਜਿਹੜਾ ਇਹ ਤੀਜੀ ਪੋਜੀਸ਼ਨ ਡਰਾਫਟ ਕੀਤੀ ਹੈ ਇਹ ਸਾਡੀ ਸੰਸਥਾ ਲਈ ਸਾਡੇ ਪਿੰਡ ਦੇ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਨਹੀਂ ਜਿਹੜੀ ਸਾਡੀ ਪਰੰਪਰਾ ਹੈ ਟੂਰੀਆ ਸਕੂਲ ਦੀ ਪਰੰਪਰਾ ਹੈ ਕਿ ਹਰ ਸਾਲ ਇੱਥੇ ਬੱਚੇ ਸਾਨੂੰ ਮੈਡ ਦਿੰਦੇ ਨੇ ਇਸ ਕੁੜੀ ਨੇ ਇਹ ਪ੍ਰਕਰਾਰ ਰੱਖੀ ਇਸ ਤੋਂ ਬਿਨਾਂ ਬਹੁਤ ਸਾਰੇ ਬੱਚੇ ਹੋਰ ਇਹ ਜਿਹੇ ਵੀ ਹੈਗੇ ਨੇ ਜਿਹੜੇ 90 ਤੋਂ ਉੱਪਰ ਜਿਹੜੇ ਹੈਗੇ ਨੇ ਅੰਕ ਪ੍ਰਾਪਤ ਕੀਤੇ ਨੇ ਸੋ ਮੈਂ ਇਹ ਜਿਹੇ ਬੱਚੇ ਤੋਂ ਪ੍ਰਮਾਨ ਕਰਦਾ ਕਿ ਜਿਹੜੇ ਸਾਡੇ ਫੁੱਲ ਨੇ ਇਹ ਲਾਕਾ ਤਾਲੀ ਬਗੀਚੇ ਦੇ ਵਿੱਚ ਬੜੇ ਸੋਹਣੇ ਟਕ ਨਾਲ ਖੇਡ ਰਹੇ ਨੇ ਮੈਂ ਆਸ ਰੱਖਦਾ ਕਿ ਅੱਗੇ ਜਾ ਕੇ ਵੀ ਇਹ ਬੱਚ ਇਸੇ ਏਰੀਆ ਦਾ ਇਸ ਸਕੂਲ ਦਾ ਤੇ ਪੂਰੇ ਪੰਜਾਬ ਦਾ ਨਾਂ ਜਿਹੜਾ ਹੈਗਾ ਰੋਸ਼ਨ ਕਰਨਗੇ ਤੇ ਮੈਂ ਅਪੀਲ ਵੀ ਕਰਦਾ ਸਰਕਾਰ ਨੂੰ ਕਿ ਸਾਡੇ ਸਾਡੇ ਕੋਲ ਜਿਹੜੇ ਬੱਚੇ ਨੇ ਆਰਥਿਕ ਲੈਵਲ ਤੇ ਇਹ ਕੁਝ ਕਮਜ਼ੋਰ ਨੇ ਜਿਵੇਂ ਪਹਿਲਾਂ ਵੀ ਸਰਕਾਰ ਇਹਨਾਂ ਦੀ ਮਦਦ ਕਰਦੇ ਰਹੀ ਹੈ ਤੇ ਮੈਂ ਬੇਨਤੀ ਕਰਦਾ ਕਿ ਸਾਡੇ ਇਹਨਾਂ ਬੱਚਿਆਂ ਦੀ ਜ਼ਰੂਰ ਬਾਹ ਫੜੀ ਜਾਵੇ ਚਾਹ ਕੋਈ ਸੰਸਥਾ ਹੈ گورਨਮੈਂਟ ਹੈ ਜੇਕਰ ਉਹ ਇਹਨਾਂ ਬੱਚੇ ਦੀ ਬਾਹ ਫੜੂਗੀ ਤਾਂ ਜਿਵੇਂ ਇਸ ਬੱਚੇ ਦੀ ਚਿਚੀ ਆਇਆ ਕਿ ਉਹ ਪੀਸੀਐਸ ਦੀ ਤਿਆਰੀ ਕਰੇ ਅਨਲ ਟਾਈਮ ਦੇ ਵਿੱਚ ਯੂਪੀਐਸਸੀ ਵਗੈਰਾ ਕਰਕੇ ਅੱਗੇ ਜਾਵੇ ਟਾਇਰ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਉਹ ਪੜਨ ਦਾ ਜਿਹੜਾ ਮਾਹੌਲ ਦਿੱਤਾ ਜਾਵੇ ਆਰਥਿਕ ਲੈਵਲ ਤੇ ਇੰਨਾ ਬੱਚਿਆਂ ਨੂੰ ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ ਐਜੂਕੇਸ਼ਨ ਦਾ ਮਾਤਾਵਾਣ ਦਿੱਤਾ ਜਾਵੇ ਤਾਂ ਜੋ ਇਹ ਬੱਚੇ ਅੱਗੇ ਜਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕਰ ਸਕਣ ਧੰਨਵਾਦ